ਪਿਛਲੇ ਕਈ ਦਿਨਾਂ ਤੋਂ ਪੈ ਰਹੀ ਸੰਘਣੀ ਧੁੰਦ ਕਾਰਨ ਵਾਹਨ ਚਾਲਕਾਂ ਲਈ ਮੁਸੀਬਤ ਬਣੀ ਹੋਈ ਹੈ। ਇਸ ਸੰਘਣੀ ਧੁੰਦ ਕਾਰਨ ਵਿਚਾਰੇ ਕਈ ਲੋਕ ਆਪਣੀਆਂ ਜਾਨਾਂ ਗੁਆ ਬੈਠੇ ਹਨ। ਧੁੰਦ ਕਾਰਨ ਜ਼ਰਾ ਜਿੰਨੀ ਵੀ ਲਾਪਰਵਾਹੀ ਹੋਈ ਤਾਂ ਸਮਝੋ ਦੁਰਘਟਨਾ ਹੋਈ। ਇਸੇ ਤਰ੍ਹਾਂ ਜੰਡਿਆਲਾ ਗੁਰੂ ਨੇੜੇ ਪਿੰਡ ਮੱਲੀਆਂ ਫਲਾਈਓਵਰ ਤੇ ਅੱਜ ਸਵੇਰੇ ਸੰਘਣੀ ਧੁੰਦ ਕਾਰਨ ਬਹੁਤ ਵੱਡਾ ਹਾਦਸਾ ਵਾਪਰਿਆ।
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ, ਆਹ ਕੀ ਐਕਸੀਡੈਂਟ ਕਿਸ ਤਰ੍ਹਾਂ ਹੋਇਆ ਜੀ?
ਇਹ ਜੀ ਸਾਡਾ ਬੇਟਾ ਗੱਡੀ ਲੈ ਕੇ ਆਉਣ ਡਿਆ ਜਲੰਧਰ ਤੋਂ।
ਕਿਹੜੀ ਗੱਡੀ ਤੁਹਾਡੀ?
ਆਹ ਗੱਡੀ।
ਇਹ ਕੈਂਟਰ ਹੈ?
ਹਾਂਜੀ, ਕੈਂਟਰ।
ਅੱਛਾ ਜੀ।
ਇਹ ਗੱਡੀ ਜਦੋਂ ਲੈ ਕੇ ਆਉਣ ਡਿਆ ਤੇ ਟਰਾਲਾ ਖਲੋਤਾ ਰੌਂਗ ਸਾਈਡ ਪੁਲ ਦੇ ਉੱਤੇ।
ਅੱਛਾ। ਅੱਛਾ।
ਉਹਨੂੰ ਕੋਈ ਬੱਤੀ ਨਹੀਂ ਜਗਣ ਦੀ, ਕੋਈ ਉਹਦਾ ਇੰਡੀਕੇਟਰ ਨਹੀਂ, ਕੋਈ ਪੱਥੇ ਪੱਥਰ ਨਹੀਂ ਲਾਏ।
ਅੱਛਾ।
ਉਹ ਡਰਾਈਵਰ ਵਿੱਚ ਕੋਈ ਨਹੀਂਗਾ।
ਅੱਛਾ।
ਉਹ ਡਰਾਈਵਰ ਕੋਈ ਨਹੀਂਗਾ ਵਿੱਚ। ਉਹ ਦੱਸਣ ਵਾਲੇ ਦੱਸਦੇ ਆ ਵੀ ਇਹ ਡਰਾਈਵਰ ਜਿਹੜਾ ਇਹ ਰਾਤ ਤੱਕ ਜਾ ਕੇ ਗੁਰਦੁਆਰੇ ਸੁੱਤੇ, ਉਹਨਾਂ ਦੱਸਿਆ ਹੋਟਲ ਵਾਲਿਆਂ ਨੇ।
ਅੱਛਾ।
ਇਹ ਜਦੋਂ ਗੱਡੀ ਵੱਜ ਗਈ, ਇਹਦਾ ਮੁੰਡੇ ਦੀਆਂ ਨਿਕਲੀਆਂ ਚੀਕਾਂ।
ਅੱਛਾ।
ਜੇ ਉਹ ਵਿੱਚ ਹੁੰਦੇ ਤੇ ਜਦੋਂ ਪ- ਮਗਰ ਗੱਡੀ ਵੱਜੀ ਆ, ਝਟਕਾ ਵੱਜਾ, ਤੁਸੀਂ ਉੱਠ- ਪਿੱਛੇ ਤੇ ਵੇਖੋ ਅੰਦਰੋਂ ਉਹਨਾਂ ਕੋਈ ਵਿੱਚੋਂ ਨਹੀਂ ਕੋਈ ਨਿਕਲਿਆ। ਉਹਦੇ ਦੀਆਂ ਜਦੋਂ ਮੁੰਡੇ ਦੇ ਚੀਕਾਂ ਨਿਕਲੀਆਂ, ਸਟੇਅਰਿੰਗ ਵੇਖੋ ਜਦੋਂ ਫਸ ਗਏ ਨੇ ਢਿੱਡ 'ਚ, ਕੋਈ ਲਾਗੇ ਨਹੀਂਗਾ ਜੀ। ਉਹ ਲਾਗੇ ਐਪ ਨੇ ਹੋਟਲ ਵਾ, ਜਦੋਂ ਹੋਟਲ ਵਾਲੇ ਨੇ ਸੁਣਿਆ ਕਿ ਉੱਤੇ ਐਕਸੀਡੈਂਟ ਹੋ ਗਿਆ ਜਾਪਦਾ ਮਨੇਸਰ ਹੀ ਉਹਨੇ।
ਕਿੰਨੇ ਵਜੇ ਦੀ ਗੱਲ ਹੈ?
ਇਹ ਸਾਢੇ ਕੁ ਛੇ ਵਜੇ ਦੀ ਗੱਲ ਜੀ, ਸਾਢੇ ਕੁ ਛੇ ਪੌਣੇ ਕੁ, ਅਹ, ਮਤਲਬ ਇੰਨੇ ਵਜੇ। ਉਹ ਜਦੋਂ ਹੋਟਲ ਵਾਲੇ ਨੇ ਆਖਿਆ ਜਾ ਵੇਖ ਬੰਦੇ ਦੀਆਂ ਆਵਾਜ਼ਾਂ ਆਉਣ ਡੀਆਂ, ਉਹ ਮੁੰਡਾ ਨੇ ਜਦੋਂ ਚੀਕਾਂ ਨਿਕਲਦੀਆਂ, ਮੈਨੂੰ ਕੱਢੋ, ਮੈਨੂੰ ਕੱਢੋ। ਉਹ ਮੁੰਡਾ ਹੋਟਲ ਵਾਲਾ ਆਇਆ ਵਾ, ਉਹਨੇ ਆਣ ਕੇ ਤੇ ਇੱਧਰਲਾ ਦਰਵਾਜ਼ਾ ਰਾਡ ਕੱਢੀ ਆ ਤੇ ਮੁੰਡਾ ਰੋਣ ਡਿਆ ਵਾ। ਜਦੋਂ ਉਹਨੇ ਖੋਲ ਕੇ ਦਰਵਾਜ਼ਾ ਤੇ ਮੁੰਡੇ ਨੇ ਲੱਤਾਂ ਵਿੱਚੋਂ ਖਿੱਚ ਕੇ ਤੇ ਮੁੰਡੇ ਨੂੰ ਜਦੋਂ ਬਾਹਰ ਕੱਢਿਆ ਤੇ ਮੁੰਡਾ ਤੇ ਚੀਕਾਂ ਮਾਰੇ ਤੇ ਉਹ ਥਾਵਾ ਦਾ ਵੀ ਲੈ ਗਿਆ ਹੋਟਲ 'ਚ, ਉਹਨੂੰ ਰਜਾਈ ਰਜੂਈ ਦਿੱਤੀ, ਉਹਨੂੰ ਆਂਦਾ ਹੌਸਲਾ ਰੱਖ, ਚਾਹ ਪਿਆਲੀ ਆ। ਸਾਨੂੰ ਜਦੋਂ ਫੋਨ ਗਿਆ ਵਾ, ਆਂਦਾ ਵੀ ਮੈਂ ਮੇਰੇ ਸੱਟਾਂ ਨਾਲ ਗੱਡੀ ਵੱਜ ਗਈ ਹੈ। ਅਸੀਂ ਉਸੇ ਵੇਲੇ ਮੁੰਡਾ ਸਾਡਾ ਹੀ ਟੱਬਰ ਜੋ ਥੋੜਾ ਹਟਵਾਂ ਸੀ, ਉਹ ਆਇਆ ਘਰ, ਉਹਨੇ ਜਦੋਂ ਸਾਨੂੰ ਦੱਸਿਆ ਸਾਨੂੰ ਤੇ ਧਾਣੇ ਮੀਣੇ ਪੈ ਗਏ।
ਇਹ ਨਹੀਂ, ਉਹ ਜਿਹੜਾ ਐਕਸੀਡੈਂਟ ਕਿਸ ਤਰ੍ਹਾਂ, ਕਿਹੜੀ ਕਿਹੜੀ ਗੱਡੀਆਂ ਵਿੱਚ ਵੱਜੀਆਂ ਇਹ?
ਤੁਹਾਨੂੰ ਮੈਂ ਦੱਸਦਾ ਨਾ, ਟਰਾਲੇ ਦੇ ਮਗਰ ਸਾਡੀ ਵੱਜੀ।
ਅੱਛਾ।
ਇਹ ਵੱਜੀ ਜਦੋਂ ਗੱਡੀ ਤੇ ਮੁੰਡੇ ਨੂੰ ਜਦੋਂ ਲੈ ਗਿਆ ਕੱਢ ਕੇ ਤੇ ਅਜੇ ਉਹਨੇ ਹੋਟਲ 'ਚ ਪਾਇਆ ਤੇ ਉਹਨੇ ਜਦੋਂ ਬੱਸ ਆਈ ਆ ਤੇ ਬੱਸ ਵਾਲੇ ਨੇ ਇਹਨੂੰ ਤੇ ਬਚਾ ਲਿਆ, ਇਹਨੂੰ ਬਚਾ ਲਿਆ ਤੇ ਜਦੋਂ ਉਹਨੇ ਬੱਸ ਐ ਕਰੀ ਤਾਂ ਗਾੜੀ ਖਲੋਤਾ ਟਰਾਲਾ, ਜਾ ਕੇ ਟਰਾਲੇ 'ਚ ਵੱਜ ਗਈ।
ਹਾਂ।
ਟਰਾਲੇ ਜਦੋਂ ਵੱਜ ਗਈ ਤੇ ਉਦੋਂ ਵੀ ਕੋਈ ਬੰਦਾ ਨਹੀਂ ਉਹ ਟਰਾਲੇ ਦੇ ਵਿੱਚੋਂ ਨਿਕਲਿਆ। ਜੇ ਹੁੰਦਾ ਤੇ ਨਿਕਲਦਾ ਟਰਾਲਾ ਤੇ ਕਿਤੇ ਖਰਾਬ ਹੋਇਆ ਡੱਕ ਕੇ ਪਤਾ ਨਹੀਂ ਕਿੱਥੇ ਗਏ। ਜਦੋਂ ਟਰਾਲੇ ਗੱਡੀ ਵੱਜ ਗਈ ਆ ਬੱਸ ਤੇ, ਉਹ ਸਾਨੂੰ ਅਸੀਂ ਆ ਕੇ ਹੋਟਲ 'ਚ ਪਹੁੰਚ ਗਏ ਤੇ ਕੰਮ ਉੱਤੇ ਬੜਾ ਤਗੜਾ ਹੋ ਗਿਆ, ਬੱਸ ਵੱਜ ਗਈ ਜੇ ਫੇਰ ਟਰਾਲੇ 'ਚ ਜਿੱਚ ਤੁਹਾਡੀ ਗੱਡੀ ਵੱਜੀ ਆ। ਅਸੀਂ ਮੁੰਡੇ ਨੂੰ ਕੀਤਾ ਵੀ ਕਾਰ ਦੇ ਵਿੱਚ ਪਿੰਡ ਲੈ ਗਏ, ਮੈਂ ਗੱਡੀ ਕੋਲ ਰਹਿ ਪਿਆ। ਬਾਅਦ ਚ ਵੀ ਇਹੋ ਗੱਲ ਹੋਈ ਜਿਹਦੇ ਮੁੜ ਕੇ।
ਤੇ ਅ, ਬਾਕੀ ਜਿਹੜੇ ਬੱਸ ਦੀ ਸਵਾਰੀਆਂ ਨੇ, ਬਚਾ ਸਾਰਾ?
ਬੱਸ ਦੇ ਵਿੱਚ ਜਿਹੜੀਆਂ ਗਾੜੀ ਸਵਾਰੀਆਂ, ਕੰਡਕਟਰ ਨੇ ਤੇ ਲੱਤ ਟੁੱਟ ਗਈ ਹੈ।
ਅੱਛਾ।
ਤੇ ਬਾਕੀ ਸਵਾਰੀਆਂ ਦੇ ਹੋਰ ਸੱਟਾਂ ਨੇ, ਜਿੰਨੀਆਂ ਮਤਲਬ ਗਾੜੀ ਸਵਾਰੀਆਂ ਬੈਠੀਆਂ ਨੇ, ਇੱਥੋਂ ਤੱਕ ਸੱਟਾਂ ਨੇ।
ਤੇ ਪੁਲਿਸ ਪ੍ਰਸ਼ਾਸਨ ਕਦੋਂ ਪਹੁੰਚਿਆ?
ਇਹ ਪਹੁੰਚ ਗਏ ਨੇ ਉਦੋਂ ਦਸਾਂ ਵੀਹਾਂ ਮਿੰਟਾਂ ਬਾਅਦ ਪਹੁੰਚ ਗਏ ਨੇ।
ਫਿਰ ਅਸੀਂ ਪਿੱਛੇ ਪੱਥਰ ਪੁੱਥਰ ਲਾਉਣ ਡਏ ਆ। ਮੈਂ ਧੁੰਦ ਤੇ ਬਹੁਤ ਜ਼ਿਆਦੀ ਸੀ।
ਧੁੰਦ ਧੁੰਦ ਕਿੰਨੀ ਕਾ? ਧੁੰਦ ਧੁੰਦ ਦੇ ਕਰਕੇ ਹੋਇਆ?
ਧੁੰਦ ਦੇ ਕਾਰਨ ਹੋਇਆ ਜੀ, ਧੁੰਦ ਤੇ ਦਿਖਦਾ ਹੀ ਨਹੀਂ ਸਾਨੂੰ। ਛੇ ਵਜੇ ਹੀ ਘਰੋਂ ਤੁਰੇ ਆ, ਸਾਢੇ ਕੁ ਛੇ ਵਜੇ, ਪੌਣੇ ਸੱਤ, ਸਾਨੂੰ ਨਹੀਂ ਨੀਦਾ ਵਿੱਚ ਹਿਸਾਬ ਲੈ ਲਓ। ਇਹ ਮਗਰ ਜਾ ਕੇ ਦਵਾ ਦਾ ਰੋਡ ਰੋਕਣ ਡਏ, ਫਿਰ ਨਹੀਂ ਲੋਕ ਲੋ- ਰੋਕਣ ਡਏ ਸਪੀਡੋ ਬੱਸ।
ਤੇ ਕੋਈ ਜਾ- ਜਾਨੀ ਨੁਕਸਾਨ ਤਾਂ ਨਹੀਂ ਆਇਆ?
ਹਾਂਜੀ, ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ, ਸੱਟਾਂ ਨੇ। ਹਾਂਜੀ, ਸਾਡੇ ਬੇਟੇ ਦੇ ਮਤਲਬ ਦਾਬਾ ਹੀ ਪਸਲੀਆਂ ਨੂੰ, ਨਲਾਂ ਤੱਕ ਮਤਲਬ ਇਹਨੂੰ ਇਹਦੇ ਸੱਟਾਂ ਲੱਗੀਆਂ ਤੇ ਇੱਕ ਮੰਗੇ ਤਾਂ ਇਹੋ ਹੀ ਆ ਜੀ, ਮਤਲਬ ਸਾਡੇ ਬੱਚੇ ਦਾ ਚਲੋ ਮਤਲਬ ਜੋ ਵੀ ਇਹਨਾਂ ਨੇ ਉਹਦਾ ਇਲਾਜ ਇਲਾਜ ਹੀ ਕਰਾਉਣਾ ਜੀ।
ਕੀ ਮੰਗ ਕਰਦੇ ਜੀ?
ਹਾਂਜੀ ਹਾਂਜੀ।